ਤੂੰ ਬਾੜਨਾ ਕਿ ਨਹੀਂ ਅੰਦਰ ਮੈਨੂੰ? ਨਹੀਂ, ਸਾਡਾ ਘਰ ਵਾ। ਨਹੀਂ ਹੈਗਾ ਸਾਡਾ ਘਰ। ਤੂੰ ਕਿੱਥੋਂ ਲੈ ਕੇ ਆਇਆ? ਵਿਆਹ ਕੇ ਨਹੀਂ ਲਿਆਇਆ? ਨਹੀਂ ਆ। ਤੂੰ ਮੈਨੂੰ ਬਾੜਨਾ ਕਿ ਨਹੀਂ ਅੰਦਰ? ਬਾੜਨਾ ਮੈਂ ਅੰਦਰ। ਮੈਂ ਬਾੜਨਾ ਅੰਦਰ, ਮੈਂ ਜਾਣਾ ਹੈ ਅੰਦਰ। ਕੁੰਡੀ ਖੋਲ, ਖੋਲ ਕੁੰਡੀ। ਬਣਾ ਹੁਣ, ਬਣਾ।
ਕੁੱਟੀ ਬਹੁਤ ਬੁਰੀ।
ਕਿੱਥੇ ਜਾਣਾ ਹੈ ਹੁਣ ਤੁਸੀਂ? ਇਹ ਕਿੱਥੇ ਨਹੀਂ ਜਾਣਾ, ਇੱਥੇ ਹੀ ਮਰਨਾ ਵਾ।
ਨਹੀਂ ਕਿਤੇ ਵੀ ਜਾਣਾ, ਮੈਂ ਇੱਥੇ ਜਾਣਾ। ਮੇਰਾ
ਨੂੰ ਇਹਨੇ 8 ਤਰੀਕ ਨੂੰ ਮਾਰਿਆ ਕੁੱਟਿਆ ਮੇਰੇ ਸੱਸ ਸਹੁਰੇ ਨੇ, ਵਿੱਚੇ ਮੇਰੇ ਘਰ ਵਾਲੇ ਨੇ ਕੁੱਟਿਆ ਮੈਨੂੰ। ਇਹਨਾਂ ਸਾਰਿਆਂ ਨੇ ਰਲੀ ਭਗਤ ਵਿੱਚੇ ਹੀ ਮੈਨੂੰ ਕੁੱਟਿਆ। ਪਹਿਲਾਂ ਇਹਦੀ ਨਨਾਣ ਨੇ ਫੋਨ ਕੀਤਾ ਸਹੁਰੇ ਨੂੰ ਵੀ ਪ੍ਰਾਪਰਟੀ ਡੀਲਰ ਨੂੰ ਸੱਦੋ। ਪ੍ਰਾਪਰਟੀ ਡੀਲਰ ਸੱਦਿਆ ਉਹਨਾਂ ਨੇ, ਸੱਦ ਕੇ ਫਿਰ ਇਹਨੇ ਮੈਂ ਉਹਨਾਂ ਨੂੰ ਕਿਹਾ ਵੀ ਅਸੀਂ ਨਹੀਂ ਪ੍ਰਾਪਰਟੀ ਵੇਚਣੀ, ਪ੍ਰਾਪਰਟੀ ਨਹੀਂ ਵੇਚਣੀ। ਕਹਿੰਦਾ ਤੂੰ ਹੁੰਦੀ ਕੌਣ ਆ? ਸਾਰਾ ਉਹ ਗਏ ਚੱਲ ਗਿਆ ਪ੍ਰਾਪਰਟੀ ਡੀਲਰ ਤੇ ਮਗਰੋਂ ਇਹਨੇ ਮੈਨੂੰ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਪਹਿਲਾਂ ਮੇਰੀ ਕੁੜੀ ਨੂੰ ਕੁੱਟਿਆ ਅੰਦਰ। ਮੈਂ ਭਾਂਡੇ ਮਾਂਜ ਰਹੀ ਸੀ ਅੰਦਰ, ਭਾਂਡੇ ਮਾਂਜ ਰਹੀ ਸੀ ਤੇ ਮੈਨੂੰ ਇਹਨੇ ਹਾਕ ਮਾਰੀ, ਕਹਿੰਦੀ ਮੰਮੀ ਮੈਨੂੰ ਬਚਾਈ ਆ ਕੇ। ਮੈਂ ਇਹਨੂੰ ਅੰਦਰ ਇਹਨੂੰ ਛਡਾਉਣ ਦੀ ਛਡਾਉਂਦੀ ਮੈਨੂੰ ਸਹੁਰੇ ਨੇ ਮਾਰ ਕੁੱਟ ਕੀਤੀ। ਪਤਾ ਨਹੀਂ ਕਿਹੜੀ ਚੀਜ਼ ਨਾਲ, ਮੇਰੇ ਛੁਰੀਆਂ, ਪਤਾ ਨਹੀਂ ਕੀ ਸੀਗਾ ਉਹਦੇ ਹੱਥ 'ਚ। ਸਹੁਰਾ ਸਾਹਿਬ ਸੀਗੇ ਕੁੱਟਣ ਲੱਗੇ ਉਹ ਇਕੱਲੇ। ਸੱਸ ਆਈ ਆ, ਮਗਰੋਂ ਆਏ ਆ, ਉਹਨਾਂ ਨੇ ਵੀ ਨਾਲ ਲੱਗ ਕੇ ਕੁੱਟਿਆ। ਪਹਿਲਾਂ ਇੱਕ ਦਿਨ ਪਹਿਲਾਂ ਮੈਨੂੰ ਘਰ ਵਾਲੇ ਨੇ ਖਰਚੇ ਦੇ ਬਦਲੇ ਕੱਟਿਆ। ਮੈਂ ਕਿਹਾ ਮੈਨੂੰ ਦਵਾਈ ਲੈਣੀ, ਪੈਸੇ ਦੇ। ਮੈਨੂੰ ਕੰਮ ਤੋਂ ਬਿਠਾਇਆ, ਮੈਂ ਕੰਮ ਕਰਦੀ ਸੀਗੀ, ਮੈਨੂੰ ਕੰਮ ਤੋਂ ਉਠਾਇਆ। ਮੈਨੂੰ ਇਹ ਸੀਗਾ ਵੀ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇ। ਮੈਂ ਕਿਹਾ ਨਹੀਂ ਕਰਦੀ, ਪਰ ਮੈਨੂੰ ਬੱਚਿਆਂ ਨੂੰ ਖਰਚਾ ਤਾਂ ਦੇਣਾ ਹੀ ਆ। ਬੇਟੀ ਹੈਗੀ 16 ਸਾਲ ਦੀ, ਬੇਟਾ ਮੇਰਾ ਹੈਗਾ 14 ਸਾਲ ਦਾ। ਪਤਾ ਨਹੀਂ ਸਰ ਜੀ, ਮੈਂ ਤਾਂ ਹਸਪੀਟਲ 'ਚ ਮੈंने ਇੱਥੋਂ ਐਂਬੂਲੈਂਸ ਲੈ ਕੇ ਗਈ ਆ, ਖੂਨ ਬਹੁਤ ਚੱਲਦਾ ਸੀਗਾ। ਐਂਬੂਲੈਂਸ ਨੂੰ ਫੋਨ ਮੈਂ ਆਪ ਕਰਵਾਇਆ, ਮੈਂ ਕਿਹਾ ਫੋਨ ਕਰੋ ਵੀ ਐਂਬੂਲੈਂਸ ਮੈਨੂੰ ਸ਼ਨੀਵਾਰ 8 ਤਰੀਕ ਨੂੰ ਲੈ ਕੇ ਗਈ ਆ, 8 ਨਹੀਂ 9 ਨੂੰ, 9 ਤਰੀਕ ਨੂੰ ਲੈ ਕੇ ਗਏ ਆ ਤੇ ਉਹਨਾਂ ਨੇ ਮੈਨੂੰ ਦਾਖਲ ਕਰਾ ਦਿੱਤਾ। ਸੱਟਾਂ ਬਹੁਤ ਲੱਗੀਆਂ ਐਸੇ ਦੇ ਵਿੱਚ ਬੋਲੇ। ਹੁਣ ਇਹ ਸਾਰੇ ਜਣੇ ਪਤਾ ਨਹੀਂ ਕਿੱਥੇ ਚਲ ਗਏ ਆ ਮੈਨੂੰ ਘਰ ਛੱਡ ਕੇ। ਮੈਂ ਉੱਥੋਂ ਹੁਣ ਮੈਨੂੰ ਅੱਜ ਛੁੱਟੀ ਮਿਲੀ ਆ, ਮੈਂ ਹੁਣ ਆਪਣੇ ਘਰ ਅੰਦਰ ਆਉਣ ਲੱਗੀ ਤਾਂ ਮੈਨੂੰ 3 ਘੰਟੇ ਹੋ ਗਏ ਬੈਠੀ ਨੂੰ, ਮੇਰੇ ਕੋਲ ਬੈਠ ਵੀ ਨਹੀਂ ਹੁੰਦਾ। ਮੈਂ ਤਾਂ ਇਹੀ ਮੰਗ ਕਰਦੀ ਮੈਨੂੰ ਇਨਸਾਫ ਕੀਤਾ ਜਾਵੇ, ਮੇਰੇ ਨਾਲ ਮੇਰੇ ਬੱਚਿਆਂ ਦੇ ਨਾਲ ਇਨਸਾਫ ਹੋਣਾ ਚਾਹੀਦਾ।